ਵਾਹਿਗੁਰੂ ਤੇਰਾ ਸ਼ੁਕਰ ਹੈ। ਥੋੜਾ ਜਿਹਾ ਸਲਾਬਾ ਗਾ, ਦਾਣੇ ਰਹੀ ਜਾਂਦੇ ਆ ਪੱਲੀਆਂ 'ਚ। ਭਾਈ ਮਸ਼ੀਨਾਂ ਵਾਲਿਆਂ ਨੂੰ ਸਾਡੀ ਬੇਨਤੀ ਆ, ਥੋੜਾ ਜਿਹਾ ਲੇਟ ਆ ਜਾ ਕਰੋ ਦਸ ਵੀਹ ਮਿੰਟ। ਕਿਹੜੇ ਦਾ ਝਾੜ ਵਧੀਆ ਲੱਗਿਆ?
ਮੈਨੂੰ ਤਾਂ ਯਾਰ
ਸੀਮਨ ਵੱਢਦੇ ਪਈ ਆ। ਚੰਗਾ, ਤੇਰੇ ਮੂੰਹ 'ਚ ਘਿਓ ਸ਼ੱਕਰ। ਉਹ ਬਸ ਹਾਂ ਮਾਰਦਾ ਵੜਕਾ। ਡਾਕਟਰ ਗੁਰਤੇਜ ਸਿੰਘ ਜੀ, ਕਿਵੇਂ ਆ ਖੂਹ?
ਠੀਕ ਹੈ, ਨੌਂ ਇੰਚ ਪਾਈਪ ਪੈ ਜੂਗੀ, ਨੌਂ ਇੰਚ ਪਾਈਪ ਲੱਗ ਕੇ ਉਰੇ ਆ ਜੂ ਖੂਹ ਚ।
ਆ ਪਰਸੋਂ ਇਹਦੇ ਤੂੜੀ ਬਣਾਉਂਦੇ ਸੀ, ਜਿਹੜਾ ਤੁਸੀਂ ਕਹਿੰਦੇ ਸੀ ਬਾਈ ਕੀ ਬਚੂਗਾ।
ਟਰਾਲੀਆਂ ਵੀ ਘੱਟ ਬਚੂਆ ਤਾਂ ਮੁੜ ਕੇ ਫਿਰ ਦੋ ਢਾਈ ਲੀਟਰ ਨਾਲ ਵੀ ਭਰੋਗੇ ਨਾ, ਉਹ ਵੀ ਦੱਸੋ।
ਦੋ ਢਾਈ ਲੀਟਰਾਂ ਤੇ ਨਹੀਂ ਬਣਦੀ ਐਤਕੀ ਤੂੜੀ।
ਮੈਂ ਤਾਂ ਬਾਈ ਉੱਥੇ ਵੀ ਰਿਸ਼ਵਤ ਪਨੀਰ, ਮਟਰ ਪਨੀਰ ਲੈ ਕੇ ਗਿਆ ਉਹ ਢਾਬੇ ਤੋਂ ਬਣਵਾ ਕੇ ਵੀ ਕਿਤੇ ਭੱਜ ਨਾ।
ਪਰਸੋਂ ਵਾਲੀ ਵੀਡੀਓ ਤੇ ਇੱਕ ਬਾਈ ਸਰੂਪ ਬਾਬਾ ਨੇ ਕਮੈਂਟ ਕਰਿਆ ਸੀ ਕਿ ਬਾਈ ਤੁਹਾਡੀ ਬਲੇਡ ਵਾਲੀ ਗੋਲੀ ਆਵਾਜ਼ ਕਰਦੀ ਹੈ, ਇਹਨੂੰ ਬਦਲ ਦਿਓ। ਤੇ ਹਾਂ ਬਾਈ, ਉਹ ਥੋੜੀ ਜਿਹੀ ਘਸੀ ਹੋਈ ਸੀਗੀ ਤੇ ਅੱਜ ਆ ਲੈ ਆਂਦੀ ਉਧਰੋਂ ਮੈਂ gym ਦੀ ਡਿਊਟੀ ਤੋਂ ਵਾਪਸ ਆਉਂਦੇ ਹੋਏ ਨੇ, ਤੇ ਦੇਖਦੇ ਆ ਇਹਨੂੰ ਸੈੱਟ ਕਰਕੇ ਤੇ ਨਾਲੇ ਅੱਜ ਵੱਢਣੀ ਆ ਕਣਕ। ਤੇ ਖੋਲੀ ਬੈਠਾ ਆਪਣਾ ਚੋਬਰ, ਇਹਨੇ ਮੈਨੂੰ ਫੋਨ ਕਰਤਾ ਸੀਗਾ ਤੇ ਕਹਿੰਦਾ ਗੋਲੀ ਪਤਾ ਕਰਕੇ ਲਿਆ। ਆ ਲੈ ਮਿੱਤਰਾ, ਠੀਕ ਹੈ, ਇਹ ਦੋ ਸੌ ਪੰਜ ਨੰਬਰ ਆ।
ਇਹ ਉਹ ਨਹੀਂ ਨਿਕਲਦਾ ਨਹੀਂ।
ਉਹ ਕਬਾਇਨ ਵਾਲੇ ਦਾ ਫੋਨ ਆਈ ਜਾਂਦਾ, ਚੱਲ ਵੇਖ ਲੈ ਚੈੱਕ ਕਰਕੇ। ਤੇ ਚੋਬਰ ਇੱਧਰ ਲੱਗਿਆ ਪਿਆ ਆਪਦੀ ਸੈਟਿੰਗ ਕਰਨ। ਤੇ ਕੱਲ ਇਹਨਾਂ ਨੇ ਬਣਾਈਆਂ ਤੇਰਾਂ ਟਰਾਲੀਆਂ, ਤੇਰਾਂ ਹੋ ਗਏ ਨੇ ਸਾਰੀਆਂ, ਤੇ ਪੰਦਰਾਂ ਸੋਲਾਂ ਬਣ ਜਾਂਦੀਆਂ ਟਰਾਲੀਆਂ। ਤਾਂ ਫਿਰ ਇੱਧਰਲੇ ਖੇਤੋਂ ਪੱਟ ਕੇ ਨਹਿਰ ਤੋਂ ਪਾਰ ਗਏ ਤੇ ਸਾਢੇ ਚਾਰ ਪੰਜ ਕਿਲੋਮੀਟਰ ਦੇ ਕਰੀਬ ਉੱਥੇ ਉਹ ਦੂਰੀ ਪੈ ਜਾਂਦੀ ਸੀ, ਕੁਛ tractor ਨੂੰ ਖੜਨਾ ਪੈ ਜਾਂਦਾ ਸੀਗਾ ਟਰਾਲੀ ਭਰ ਕੇ। ਤੇ ਖੈਰ ਇਹ ਜਾਂਦਾ ਅੱਜ ਇਕੱਲੇ ਹੀ ਤੂੜੀ ਵਾਲੀ ਡਿਊਟੀ ਤੇ, ਤੇ ਇੱਧਰ ਆਪਾਂ ਚੱਲਦੇ ਹਾਂ ਕਣਕ ਵਢਾਉਣ। ਤੇ ਮਸ਼ੀਨ ਵਾਲੇ ਚੋਬਰਾਂ ਦਾ ਫੋਨ ਆ ਗਿਆ ਤੇ ਕਹਿੰਦੇ ਦਵਾ ਦਵਾ ਆ ਜਾਓ, ਤੇ ਮੈਂ ਪਹੁੰਚਦਾ ਖੇਤ ਤੇ ਟਰਾਲੀਆਂ ਹਨ ਤਿਆਰ ਬਰ ਤਿਆਰ ਖੜੀਆਂ ਨੇ। ਤੇ ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਪੰਜ ਵਿਸਾਖ ਸਤਾਰਾਂ ਅਪ੍ਰੈਲ ਸਾਲ ਦੋ ਹਜ਼ਾਰ ਚੌਵੀ। ਤੇ ਖੈਰ ਦੇਖਦੇ ਹਾਂ ਪੂਰੇ ਦਿਨ ਦਾ ਮਾਹੌਲ ਚਾਲ, ਬਣੇ ਰਹੋ ਐਂਡ ਤੱਕ ਨਾਲ ਨਾਲ। ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਗੱਗੂ ਤਾਂ ਸਾਡੇ ਨਾਲ ਹੀ ਆਊਗਾ। ਚੱਲ ਉਹਨੇ ਜੇ ਕੰਮ ਰੈਲਾ ਜਿਹਾ ਹੋਇਆ ਤਾਂ ਫਿਰ ਭੇਜ ਦੂੰ ਉਹਨੂੰ।
ਅਰਸ਼ੀ ਕੀ ਬਣਾਉਣੀ ਅੱਜ ਵੀ? ਠੀਕ ਹੈ। ਇਹ ਜਾਮ ਚੜਕੇ ਜੀਏ ਗਵਾਂਢੀਆਂ ਕੀ ਲੜਕੀ। ਹੈਲੋ ਕਰ ਫਿਰ, ਸਤਿ ਸ੍ਰੀ ਅਕਾਲ ਬੁਲਾ। ਸਤਿ ਸ੍ਰੀ ਅਕਾਲ। ਆਏ ਭੱਜੇਂਗੀ ਫਿਰ? ਹੈਂ, ਕੰਮ ਕਰਾ ਦੇ ਮੇਰੀ ਮੰਮੀ ਨਾਲ ਜਰਾ, ਕੰਮ ਕਰਾ ਦੇ, ਕੰਮ ਕਰਾ ਦੇ ਮੇਰੀ ਮੰਮੀ ਨਾਲ। ਰੋਟੀਆਂ ਪਕਾਉਣ ਜਾਣਦੀ ਆ? ਕਿਵੇਂ ਪਕਾਉਂਦੇ ਹੁੰਦੇ ਆ, ਕਿਵੇਂ ਦੱਸ?
ਆਏ ਪਕਾਉਂਦੇ ਹੁੰਦੇ ਨੇ ਆਏ। ਕਿਵੇਂ ਕਿਵੇਂ ਕਰਦੇ ਹੁੰਦੇ ਦੱਸੀ ਪੁੱਤ?
ਤਾਕੜੀਆਂ ਮਾਈਆਂ।
ਠੀਕ ਠਾਕ, ਵਧੀਆ ਭਾਈ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ।
ਸਤਿ ਸ੍ਰੀ ਅਕਾਲ। ਮੈਂ ਮੈਂ ਚੱਲਦਾ ਰੋਟੀ,
ਜੁੜੇ ਰਹੋ ਚੈਨਲ ਦੇ ਨਾਲ, ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਭੇਜਿਆ ਕਰੋ ਤੇ ਰੋਟੀਆਂ ਖਾਣੀਆਂ ਤਾਂ ਆਜੋ ਬੇਟਾ, ਪਹਾੜੀ ਪਹਾੜੀ ਮਿਰਚਾਂ ਦੀ ਸਬਜ਼ੀ ਆ।
ਮੈਂ ਰੋਟੀ ਮੇਰੀ ਖੇਤ ਭੇਜ ਦੋ, ਮੈਂ ਜਾਣਾ ਗਾ tractor ਲੈ ਕੇ। ਉਹ ਤੁਰ ਪਏ। ਠੀਕ ਹੈ ਜੀ।
ਚੰਗਾ।
ਤੂੰ ਮੇਰੇ ਨਾਲ ਹੀ ਚੱਲੇਗਾ ਹੁਣ? ਕਿਹੜਾ ਗੁਰਤੇਜ ਆਊ ਇੱਕ ਟਰਾਲੀ ਪਾ ਕੇ। ਲੈ ਆ ਦੂਜਾ tractor ਲੈ ਆ, ਚੱਲ ਲੈ ਆ। ਹੌਲੀ ਉੱਤੇ ਆ, ਬੰਗੇ ਚੋਂ ਕਿੱਲੇ ਨਿਕਲਿਆ ਪਿਆ ਹੁੰਦਾ ਕਈ ਵਾਰੀ। ਇੱਕ ਪੱਲੀ ਧਰ ਲਈ, ਲੋੜ ਪੈ ਜਾਂਦੀ ਆ। ਵਾਹਿਗੁਰੂ। ਬੰਦ ਹੋ ਜਾ। ਆਹ ਫਾਇਦਾ ਹੁੰਦਾ ਖੇਤ ਦੇ ਗਵਾਂਢੀਆਂ ਦਾ। ਸਾਥੋਂ ਪਹਿਲਾਂ ਹੀ ਪਹੁੰਚ ਗਏ ਸੀ ਤੇ ਪਹਿਲਾਂ ਹੀ ਆਪੇ ਇਹਨਾਂ ਨੇ ਘੇਰਾ ਸ਼ੁਰੂ ਕਰਤਾ। ਤੇ ਜੀ ਹੁਣੀ ਹੁਣੀ ਇੱਥੋਂ ਕੰਮ ਸ਼ੁਰੂ ਕਰਿਆ। ਤੇ ਸਤਨਾਮ ਸ਼੍ਰੀ ਵਾਹਿਗੁਰੂ। ਗੱਗੂ ਹਾਂ ਦਾਤ ਹੈ, ਦਾਤੀ ਚੱਕ ਲੈ, ਲੋੜ ਪੈ ਜਾਂਦੀ ਹੈ ਕਈ ਵਾਰੀ।
ਇਹ ਫਰੂਟੀ ਆ ਗਿਆ ਓਏ। ਹਾਂ, ਦਾਤੀ ਲਾ ਉਹ ਚੱਕ ਲਿਆਉਣਾ ਵੇਖ, ਉਹ ਚੱਕ ਲਿਆਉਣਾ ਲਾ।
ਹਾਂ ਲੈ ਜਾ। ਹੈਂ, ਇਹ ਇੱਕ ਦਾਤੀ ਲੈ ਜਾ, ਮੈਂ ਉਧਰੋਂ ਉਹਨੂੰ ਸਾਹਮਣੇ ਦੱਸ ਦਿਆਂ, ਵੱਟ ਅੱਗੇ ਨਟ ਪਾ ਦੇ। ਹਾਂ ਲੈ ਜਾ, ਲੈ ਜਾ tractor ਤੇ ਪਈ ਜਾ ਕੇ। ਤੇ ਗੱਗੂ ਨੌਜਵਾਨ ਵੀ ਆਪਣੇ ਮਗਰੇ ਮਗਰੇ ਪਹੁੰਚ ਗਿਆ। ਦੂਜਾ ਆਸ਼ਾ ਲੈ ਕੇ ਤੇ ਆਸ਼ੇ ਕਰਨਗੇ, ਕੱਟ ਕੱਟ ਇੱਥੇ ਪੈਣੀਆਂ, ਧਮਾਲਾਂ ਲੱਗਣਗੀਆਂ, ਰੌਣਕਾਂ ਆਊਗਾ ਨਜ਼ਾਰਾ। ਤੇ ਇੱਕ tractor ਟਰਾਲੀ ਆਪਣਾ ਗਵਾਂਢੀ ਮਿੱਤਰ ਗੁਰਤੇਜ ਲੈ ਕੇ ਆਊਗਾ ਤੇ ਇੱਕ ਆਪਣੇ ਨਾਲ ਛੱਤੂ ਆਊਗਾ। ਤੇ ਖੈਰ ਸਾਡੇ ਤਿੰਨ ਕੁ ਟਰਾਲੀਆਂ ਨਾਲ ਸਰ ਜਾਂਦਾਗਾ, ਤੇ ਸਰ ਤਾਂ ਦੋ ਟਰਾਲੀਆਂ ਨਾਲ ਵੀ ਜਾਵੇ ਫਿਰ ਆਪਣਾ ਗੱਗੂ ਕਾ ਤੇ ਹੈਪੀ ਕਾ ਤਿੰਨਾਂ ਦਾ ਜਿਵੇਂ ਬਾਹੀ ਅੱਡੋ ਅੱਡਾ ਤੇ ਉਹ ਸਾਰਾ ਹਿਸਾਬ ਕਿਤਾਬ ਕਈ ਵਾਰੀ ਐ ਨਹੀਂ ਪਤਾ ਇੱਕ ਡੂਢ ਕਿੱਲੇ ਦੀ ਕਣਕ ਹੀ ਹਾਂ ਪਾ ਕੇ ਲੈ ਜਾਣੀ ਪੈ ਜਾਂਦੀ ਹੈ ਜਦੋਂ ਮਤਲਬ ਥੋੜਾ ਕੰਮ ਰਹਿ ਜਾਂਦਾ ਅੱਗੇ ਪਿੱਛੇ। ਜੇ ਇੱਕੇ ਘਰ ਦੀ ਹੋਵੇ ਤਾਂ ਸਾਰੇ ਦਿਨ ਢੋਣ ਨੂੰ ਦੋ tractor ਵੀ ਵਧੀਆ ਸੋਹਣੇ ਢੋਈ ਜਾਣ ਫਿਰ ਤਾਂ। ਤੇ ਬਾਕੀ ਵੱਧ ਮਸ਼ੀਨਰੀ ਕੋਈ ਮਾੜੀ ਨਹੀਂ ਹੁੰਦੀ ਗੀ ਤੇ ਕੰਮ ਆ ਜਾਂਦੀ ਹੈ ਖੇਤ ਖੜੀ। ਤੇ ਲੋਟ ਆ ਮਾਹੌਲ ਕਣਕਾਂ ਦਾ, ਸੋਹਣਾ ਨਜ਼ਾਰਾ।
ਤੇ ਚਾਰ ਚੁਫੇਰੇ ਘੁਮਾ ਕੇ ਇੱਕ ਨਜ਼ਾਰਾ ਤੁਹਾਨੂੰ ਦਿਖਾਤਾ। ਤੇ ਗੁੱਲੀ ਡੰਡੇ ਦੀ ਦੌਗੀ ਜੀ ਝਾਕਦੀ ਹੋਈ ਇੱਥੋਂ ਦੀ। ਤੇ ਬਾਕੀ ਸੋਹਣਾ ਮਾਹੌਲ ਸਾਰੇ ਪਾਸੇ। ਚੈੱਕ, ਇੱਥੋਂ ਤੱਕ ਆਪਣੀ ਵੱਟ ਆ, ਇਹ ਦੋ ਕਿੱਲਿਆਂ ਦਾ ਘੇਰਾ ਲਾ ਕੇ ਇੱਧਰੋਂ ਗੱਡੀ ਐ ਮੁੜੂਗੀ ਤੇ ਇੱਧਰ ਗੱਗੂ ਦੀ ਆ, ਤੇ ਤਾਂ ਕਰਕੇ ਇੱਥੇ ਸਾਹਮਣੇ ਵਿਚਾਲੇ ਹੋ ਕੇ ਖੜ ਗਿਆ। ਉਹ ਤਾਂ ਗਵਾਂਢੀ ਨੇ, ਉਹਨਾਂ ਨੂੰ ਪਤਾ ਹੀ ਆ, ਕਈ ਵਾਰੀ ਬੰਦਾ ਭੁੱਲ ਜਾਂਦਾ, ਕਿਤੇ ਬਿਰਤੀ ਲੱਗੀ ਪਈ ਹੁੰਦੀ ਹੈਗੀ ਓੜਿਆਂ 'ਚ। ਉਹਦੇ ਕਹਿਣਾ ਆਉਂਦੀਆਂ ਉੜਦੀਆਂ ਕਰਦਾ ਘਰ ਪਿੰਡ ਟੈਲੀਫੋਨ ਕਰਕੇ ਦੱਸ ਦੋ ਐ ਬਾਬ ਰੋਲਾ ਕਿਵੇਂ ਕਹਿੰਦਾ ਹੁੰਦਾ ਯਾਰ, ਭੁੱਲ ਗਿਆ। ਚੱਲ ਬਈ ਆਪੇ ਲਿਖ ਦਿਓ ਕਮੈਂਟ 'ਚ ਕਿਵੇਂ ਲਿਖਦੇ ਕਹਿੰਦਾ ਹੁੰਦਾਗਾ। ਐ ਚੈੱਕ ਮੋੜ ਲਈ ਗੱਡੀ ਚੋਬਰ ਨੇ। ਉਹ ਕਣਕ ਆਪਣੀ ਸਾਰੀ ਖੜੀ ਆ ਲਗਭਗ, ਤੇ ਨਹੀਂ ਪਾਸੇ ਵਾਲੇ ਓੜੇ ਲਾਉਣ ਦੀ ਤਾਂ ਕਰਕੇ ਲੋੜ ਨਹੀਂ ਪੈਂਦੀ ਗੀ। ਡਿੱਗੀ ਕਣਕ 'ਚ ਫਿਰ ਥੋੜ੍ਹਾ ਜਿਹਾ ਕੰਮ ਔਖਾ ਹੋ ਜਾਂਦਾ, ਫਿਰ ਛੱਡੀ ਜਾਂਦੀ ਆ। ਤੇ ਹੁਣ ਜਮਾਂ ਐਨ ਖੂੰਜਿਆਂ ਤੱਕ ਚੱਕ ਲੈਣਗੇ ਨੌਜਵਾਨ ਕਣਕ, ਤੇ ਕਿਤੇ ਟਾਵੇਂ ਟੱਲੇ ਦੋ ਡੱਕੇ ਕਿਤੇ ਵੱਢਣੇ ਪੈਣਗੇ, ਤੇ ਬਾਕੀ ਦਾਤੀਆਂ ਦੀ ਲੋੜ ਨਹੀਂ ਪੈਣੀ ਇੰਨੀ। ਕੀ ਹਾਲ ਆ ਜਗਦੇਵ? ਮੈਂ ਕਿਹਾ ਹੋਰ ਗਵਾਂਢੀਆਂ ਦਾ ਕੀ ਫਾਇਦਾ ਹੋਇਆ? ਮੈਂ ਕਿਹਾ ਅੱਜ ਤਾਂ ਰਾਹਾਂ 'ਚ ਹੀ ਫਿਰਦੇ ਸੀ ਤੇ ਇਹਨਾਂ ਨੇ ਮੈਂ ਕਿਹਾ ਘੇਰਾ ਬੰਨ ਲਿਆ, ਪਹੁੰਚ ਗਏ ਪਹਿਲੀ।
ਜੇ ਨਾਲ ਹੋਵੇ
ਝੋਨੇ ਵੇਲੇ ਵੀ ਭਾਈ ਇਹਨਾਂ ਨੇ ਐਂ ਕਰਿਆ ਸੀਗਾ, ਅੱਜ ਤਾਂ ਇਹ ਰਾਹ 'ਚ ਹੀ ਆਉਂਦੇ ਸੀ, ਇਹਨਾਂ ਨੇ ਗੱਡੀ ਆਪਦੀ ਪਹਿਲੀ ਤੋਰ ਲਈ। ਹੋਰ ਨੌਜਵਾਨਾਂ ਤਾਏ ਨੂੰ ਨਹੀਂ ਲਿਆਏ? ਤਾਏ ਨੂੰ ਨਹੀਂ ਲਿਆਂਦਾ? ਤਾਏ ਨੂੰ
ਆ ਇਹਨੂੰ ਆਉਂਦਾ ਬਸ ਆਉਣ ਵਾਲੀ ਆ, ਦੂਜੀ ਮਸ਼ੀਨ ਤੇ ਆ।
ਚਾਹਾਂ ਪਾਣੀਆਂ ਪੀ ਕੇ ਹਜੇ ਦੂਜੀ ਮਸ਼ੀਨ ਤੇ ਆ। ਠੀਕ ਹੈ। ਆ ਚਾਰ ਕੜੱਕੇ ਰਹੇ ਆ ਬਸ ਇੱਥੇ, ਗੱਗੂ ਨੂੰ ਦਾਤੀ ਲਾਉਣੀ ਪਊਗੀ। ਬਾਕੀ ਓਕੇ ਆ ਰਿਪੋਰਟ ਜਮਾ। ਤੇ ਦਾਣਾ ਦਾ ਆਪਾਂ ਦੇਖ ਲੈਨੇ ਆ ਤੜਕੇ, ਹਜੇ ਕੰਮ ਸਲਾਬਾ ਥੋੜਾ ਜਿਹਾ ਸਮਾਂ ਜਿਵੇਂ ਸਾਢੇ ਕੁ ਅੱਠ ਵਜੇ ਦੀ ਹੋਇਆ ਹਜੇ। ਠੀਕ ਆ, ਕੰਮ ਖਾਲੀ ਨੇ ਗਿਆ, ਉਹੀ ਲੱਗਦੀਆਂ ਮੈਨੂੰ ਐ ਸੀਗਾ ਦਾਣੇ ਨਾ ਰਹਿੰਦੇ ਹੁਣ। ਐ ਤਾਂ ਹੈਗੇ ਵੀ ਇੱਕ ਦੋ ਦਾਣੇ। ਓਏ ਦਾਣੇ ਰਹਿੰਦੇ ਆ ਵਿੱਚ, ਦਾਣੇ ਦਾ ਵਧਾ ਦੇ ਮਾੜੀ ਜੀ। ਆ ਸੱਜਣਾ ਦਾਣੇ ਆ ਬੱਲੀਆਂ 'ਚ ਯਾਰ
ਨਹੀਂ ਆ ਦਾਣਾ ਤੇ ਆਵੇਂ ਤੋਂ ਆਵੇ ਆਉਂਦਾ ਨਹੀਂ।
ਤਾਂ ਹੈਗੇ ਆ ਉਹ ਪਿੱਛੇ ਜਿੰਗਰਾ ਮਾਰ ਵਾਲੀ ਵੀ ਨਾ ਵਧਵਾ ਲੈ ਕਿਤੇ ਪਿੱਛੇ ਊਟ ਪਾਈ ਜਾਵੇ।
ਉਹ ਦਾਬ ਲਾ ਕੇ, ਉਹ ਦਾਬ ਲਾ ਕੇ ਬੈਠਾ।
ਆਹ ਤਕੜਾ ਦਾਣੇ ਰਹਿੰਦੇ ਆ ਮਾੜੇ ਯਾਰ। ਬਾਈ ਇਹ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ, ਐਸੇ tractor ਤੇ ਹੋਵਾਂਗੇ।
ਬਾਈ ਯਾਰ tractor ਤੇ ਵੀ ਨਾ ਹੋਵੇ ਭਾਵੇਂ ਆਪੇ ਪਾ ਲੈਣਾ ਨੇ।
ਘਰੇ ਹੀ ਵਗ ਜਾਈਏ, tractor ਵੀ ਚਲਾ ਲਓਗੇ।
ਹਾਂ, tractor ਵੀ ਚਲਾ ਲਾ, ਕੋਈ ਟੈਨਸ਼ਨ ਨਹੀਂ ਲਾਓ।
ਠੀਕ ਹੈ ਕਹਿਣਾ ਬਾਈ, ਲੰਬਰ ਬੰਦੇ ਠੀਕ ਹੈ ਆਪਣੇ ਗਵਾਂਢੀ।
ਹਾਂ ਹਾਂ।
ਕਿਵੇਂ ਗੱਗੂ, ਤੰਗ ਤਾਂ ਨਹੀਂ ਕਰਦੇ? ਠੀਕ ਹੈ, ਕਹਿੰਦਾ ਨਹੀਂ ਕਰਦੇ। ਲਾ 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 ਲਾ। ਆ ਅੱਗੋਂ ਆ ਖੋਲ ਦੇ, ਇਹ ਬੰਨਣੀ ਪਊ ਇਧਰੋਂ। ਵਾਹਿਗੁਰੂ ਤੇਰਾ ਸ਼ੁਕਰ ਹੈ, ਛੇ ਮਹੀਨਿਆਂ ਦੀ ਕਰੀ ਹੋਈ ਖੇਤੀ ਅੱਜ ਟਰਾਲੀ 'ਚ ਪਾਉਣ ਲੱਗੇ ਆਂਗੇ। ਹਾਂਜੀ ਠੀਕ ਹੈ।
ਗਿੱਲੀ ਸੀ ਕਣਕ, ਅਸੀਂ ਗਾਹ ਘਰ ਜਾ ਪਹੁੰਚ ਤੜਕੇ।
ਨਹੀਂ ਸਹੀ ਆ, ਤੜਕੇ ਤੜਕੇ ਉਹੀ ਲੱਗਦੇ ਦਾਣੇ। ਉਹ ਬਾਲੀ ਦੂਰ ਆ, ਬਾਹਰ ਆ ਜਾ, ਬਾਹਰ ਆ ਜਾ, ਕੰਡ ਖਾ ਜੂਗੀ ਪੱਟ ਕੇ। ਨਾ ਮੈਨੂੰ ਤਾਂ ਉਹ ਤਾਂ ਪਿੱਛੇ ਹੀ ਆਉਂਦਾ ਸੀ, ਇਹਨਾਂ ਨੇ ਜਦੋਂ ਪਹਿਲੀ ਘੇਰਾ ਬੰਨ ਲਿਆ, ਉਹ ਰੋਕ ਲੈਂਦੇ ਆ, ਕਹਿੰਦੇ ਲਾਂਗਾ ਭਾਈ ਹਜੇ ਥੋੜਾ ਜਿਹਾ ਸਲਾਬਾ ਗਾ, ਦਾਣੇ ਰਹੀ ਜਾਂਦੇ ਆ ਪੱਲੀਆਂ 'ਚ।
ਤੇ ਮੈਂ ਤੈਨੂੰ ਉਹਦੀ ਕਿਹਾ ਸੀ।
ਤੇ ਗੱਡੀ ਠੱਲ ਲਈ ਆਏ, ਧੁੱਪ ਲਵਾਉਣੇ ਆਗੇ। ਤੇ ਇਹਨਾਂ ਨਾਲ ਸਵਾ ਅੱਠ ਹੀ ਜੋੜਤੀ ਸੀ ਲਿਆ ਕੇ ਖੇਤ 'ਚ ਗੱਡੀ। ਕਹਿੰਦੇ ਉਹ ਵੀ ਆ ਗਿਆ ਜਿਹਦਾ ਇੰਤਜ਼ਾਰ ਹੋ ਰਿਹਾ ਸੀ, ਸਤਪਾਲ ਸਿੰਘ ਸਟਾਰ ਜੀ ਆਇਆਂ ਨੂੰ।
ਕੀ ਗੱਲ ਆ? ਠੀਕ ਹੈ ਜੀ।
ਉਹ ਸੀ ਯਾਰ ਲਾਂਗਾ ਸਲਾਬਾ ਵਾਲਾ ਗਾ, ਤਾਂ ਫਿਰ ਖੜਾ ਲਈ, ਥੋੜੇ ਦਾਣੇ ਵਾਲੇ ਰਹੀ ਜਾਂਦੇ ਬੱਲੀਆਂ 'ਚ।
ਮਾਲੀ ਪਹਿਲਾਂ ਆ ਗਈ ਨਾ।
ਤੂੰ ਇਹਨਾਂ ਸਵਾ ਸੱਤ ਹੀ ਫੋਨ ਕਰਤਾ ਮੈਨੂੰ, ਕਹਿੰਦੇ ਤੁਰਦੇ ਆ ਛੇ ਦਿਨ ਤੁਰ ਪੋ ਘਰੋਂ। ਮੈਂ ਕਿਹਾ ਕੋਈ ਨਾ ਆਉਂਦੇ ਤੇ ਰੋਟੀ ਰਾਟੀ ਖਾ ਕੇ ਸਵਾ ਅੱਠ ਆਏ ਸੀਗੇ, ਇਹਦੇ ਨੇ ਉਹਦੀ ਘੇਰਾ ਸ਼ੁਰੂ ਕਰ ਲਿਆ ਸਾਨੂੰ ਤਾਂ ਦੂਰੋਂ ਦੇਖ ਕੇ।
ਉਹ ਮਸ਼ੀਨ ਚੱਲੀ ਜਾਂਦੀ ਹੈ।
ਉਹ ਕਈ ਵਾਰੀ ਫਰਕ ਹੁੰਦਾ ਬੀਜ ਵਾਲੇ ਦਾ।
ਸਲਾਬਾ ਕੰਮ ਤਾਂ ਖੜ ਗਿਆ।
ਹਾਂ, ਨੌ ਵੱਜ ਕੇ ਸੱਤ ਮਿੰਟਾਂ ਦੇ ਦੁਬਾਰੇ ਮਾਰ ਲਿਆ ਸੈਲਫ ਗੱਡੀ ਦੇ।
ਚੈੱਕ ਬਈ, ਹੁਣ ਤਾਂ ਠੀਕ ਆ ਰਿਪੋਰਟ ਖੈਰ। ਤੇ ਭਾਈ ਮਸ਼ੀਨਾਂ ਵਾਲਿਆਂ ਨੂੰ ਸਾਡੀ ਬੇਨਤੀ ਆ, ਬਾਹਲਾ ਲਾਲਚ ਕਰਿਆ ਕਰੋ, ਥੋੜਾ ਜਿਹਾ ਲੇਟ ਆ ਜਾਇਆ ਕਰੋ ਦਸ ਵੀਹ ਮਿੰਟ, ਤੇ ਇਹਨੇ ਜ਼ਿੰਮੇਦਾਰ ਭਾਈ ਦਾ ਨੁਕਸਾਨ ਬਾਹਲਾ ਹੋ ਜਾਂਦਾ ਹੈ। ਦਸ ਬਾਰਾਂ ਦਾਣੇ ਹੁਣ ਹੈ ਹੈਗੇ ਆ ਦਾਣੇ ਉਹਦੇ 'ਚ।
ਇਹ ਦਾਣਾ ਤਾਂ ਇਹ ਵੀ ਨਹੀਂ ਆਉਂਦਾ, ਇਹ ਵੀ ਨਹੀਂ ਆਉਂਦਾ। ਨਹੀਂ ਹੈ।
ਹੁਣ ਉਹਤੇ ਗੇੜਾ ਲਾ ਕੇ ਦੇਖ ਲਾਂਗੇ ਤੇ ਦਾਣੇ ਉਹ ਮਸ਼ੀਨ 'ਚ ਸਾਹਮਣੇ ਦੱਸ ਦੂ ਮਸ਼ੀਨ ਹੈ ਨਾ ਜਿਹੜੀ ਉਹ ਲਾਰ ਰਹੀ ਹੈਗੀ। ਤੇ ਬਾਕੀ ਲੰਬਰ ਬੰਦੇ ਗੁੱਡ ਆ, ਥੋੜੀ ਜਿਹੀ ਧੁੱਪ ਲਵਾ ਲਈ ਬਈ ਖੜ ਕੇ, ਰਾਤ ਤੇਲ ਵੱਧ ਪਈ ਸੀਗੀ ਤਾਂ ਕਰਕੇ। ਤੇ ਬਾਕੀ ਕਣਕ ਦਾ ਰਿਪੋਰਟ ਜਮਾ ਓਕੇ ਆ, ਕਣਕ ਆਈ ਹੋਈ ਆ। ਕੋਈ ਨਾ ਗਾਂ ਲਿਆਉਣ ਦੇ, ਮਾੜਾ ਜਿਹਾ ਬਾਟੜ ਪਾ ਕੇ ਖੜਾ ਲੂ ਇੱਥੇ। ਚੱਲ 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 ਚੱਲ, ਪਾਣੀ ਪੀਣੀ ਪੀ ਲਓ ਮਸ਼ੀਨ ਵਾਲਿਓ, ਪੀ ਲਓ ਤੁਸੀਂ। ਕਈ ਵਾਰੀ ਬਾਹਲਾ ਲਾਲਚ ਹੋ ਜਾਂਦਾ। ਮੈਂ ਕਿਹਾ ਰੋਕ ਦੇ ਇੱਥੇ ਹੀ।
ਮੈਂ ਵੀ ਗੱਗੂ ਦਾ tractor ਬਿਨਾਂ ਪਿਆ ਅੱਜ ਕੋਈ tractor ਦਿੱਤਾ ਨਹੀਂ ਅੱਜ।
tractor ਤਗੜਾ ਯਾਰ ਗੱਗੂ ਦਾ।
ਹਾਂ ਠੀਕ ਹੈ ਠੀਕ ਹੈ।
ਹੋਰ ਬਈ ਖੇਤੀਬਾੜੀ ਮੰਤਰੀ ਭਾਈ ਡਾਕਟਰ ਗੁਰਤੇਜ ਸਿੰਘ ਇਹਦੀ ਗੱਲ ਕਰਦਾ ਸੀ।
ਓਕੇ, ਮੰਤਰੀ ਤਾਂ ਉਹੀ ਬਣਦੇ ਹੁੰਦੇ ਆ ਖੇਤੀਬਾੜੀ ਦੇ ਅੰਦਰ।
ਉਹ ਤਾਂ ਬਿਨਾਂ ਬਿਨਾਂ ਜਾਣ ਪਛਾਣ ਤੋਂ ਹੁੰਦਾ, ਮਤਲਬ ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ
ਨਾ ਉਹਨਾਂ ਨੂੰ ਨਹੀਂ ਪਤਾ ਹੋਣਾ।
ਵੀ ਬਸ ਉਹ ਤਾਂ ਫੋਕੇ ਮੰਤਰੀ ਹੁੰਦੇ ਆ, ਕਾਗਜ਼ਾਂ 'ਚ ਹੀ ਹੁੰਦੇ ਆ ਉਹ।
ਹਾਂ ਹਾਂ, ਇਹਦਾ ਗਾਲੀ ਆ ਜਾਂਦੀ ਹੈ।
ਲੋੜਾ ਇਹਦਾ।
ਠੀਕ, ਵਧੀਆ ਫਿਰ।
ਕਿੰਨੀ ਹੋ ਗਈ ਕਣਕ?
ਕਣਕ ਹੈਗੀ ਆ ਸੱਠ ਤੋਂ ਪਲੱਸ ਪਲੱਸ ਹੀ ਹੈ, ਦੇਖੀ ਤਾਂ ਪੂਰੀ।
ਸੱਠ ਮਣ ਪਲੱਸ। ਕਿਹੜਾ ਵੀ ਸੀ ਤੇਰੇ ਕੋਲੇ?
ਮੇਰੇ ਕੋਲੇ ਬਾਈ
ਆ ਸੀ ਸਤਾਸੀ,
ਹੈ ਇੱਕ ਸੌ ਸਤਾਸੀ।
ਇੱਕ ਸੌ ਸਤਾਸੀ।
ਨਹੀਂ ਸੀ, ਨਹੀਂ ਸੀਗਾ।
ਠੀਕ, ਕਿਹੜੇ ਦਾ ਝਾੜ ਵਧੀਆ ਲੱਗਿਆ?
ਮੈਨੂੰ ਤਾਂ ਯਾਰ ਝਾੜ ਦਾ ਛੱਬੀ ਦਾ ਸਭ ਤੋਂ ਵੱਧ ਹੈ।
ਉਹ ਕਹੇ ਆ
ਛੱਬੀ ਦਾ। ਹਾਂ ਲਵਾਈ ਯਾਰ ਉਹਦੇ ਨਾਲ ਕੋਡੇ।
ਆਈ ਵਾਲੀ ਲੱਤ
ਕਿੱਧਰ ਮਾਰਨੀ ਹੈ?
ਚੈੱਕ ਵੀ ਦੋ ਕਿੱਲਿਆਂ ਚ ਦੇ ਲਿਆ ਗੇੜਾ। ਹਾਂ, ਸਾਢੇ ਨੌ ਵਜੇ ਤੋਂ ਪਹਿਲਾਂ ਪਹਿਲਾਂ।
ਜਿਹੜੀ ਦਿੱਤਾ ਹੈਗਾ tractor ਮੈਂ ਰਹਿ ਗਿਆ ਗੇੜਾ ਲਾਉਣ ਲੱਗ।
ਅੱਜ ਕਿਵੇਂ ਖੜ ਕੇ ਚੈਨ ਚੂਨ ਲੈ ਗਈ ਸੀ?
ਨਹੀਂ ਚੈਨ ਨਹੀਂ ਲਈ ਯਾਰ, ਥੋੜੇ ਸਲਾਬ ਸੀਗੀ। ਹਾਂ ਲੈ ਬੱਲੀ ਚੈੱਕ ਕਰਕੇ ਦੱਸੀ ਕਿਵੇਂ ਯਾਰ, ਹੋਰ ਤੋੜ ਲਾ।
ਨਹੀਂ ਸਹੀ ਹੈ ਕਣਕ ਤਾਂ, ਕਣਕ ਤਾਂ ਸਹੀ ਹੈ, ਬੱਲੀ ਕਾਹਨੂੰ ਖਰਾਬ ਕਰਨੀ ਹੋਰ?
ਹੈਂ
ਕੀ ਕਹਿਣਾ, ਦੇਖਣਾ ਚਾਹੁੰਦਾ ਵੀ ਕਣਕ ਨਹੀਂ ਆਈ।
ਹੈਂ ਵੈਸੇ ਹੀ ਦੇਖਦਾ
ਬਸ ਆਪਾਂ ਦਾਣੇ ਚੈੱਕ ਕਰਨੇ ਆ।
ਬਸ ਦਾਣੇ ਨਾ ਬਣਦੀ। ਉਹ ਉਰੇ ਲਿਆ ਉਹਨੂੰ ਕਦੇ।
ਨਹੀਂ ਫੁੱਟਦੇ, ਪਾਰ ਹੀ ਹੈ ਪੂਰੀ, ਆ ਕੜਾਕਾ ਦਾ ਬੰਦਾ।
ਹਾਂ ਹਾਂ ਟੋਟਣ ਬਣਾ ਲਿਆ ਤਾਂ।
ਅੱਸੀ ਮਣ
ਹਾਂ
ਅੱਸੀ ਮਣ ਵੱਢਦੇ ਭਈਆ।
ਚੰਗਾ, ਤੇਰੇ ਮੂੰਹ 'ਚ ਘਿਓ ਸ਼ੱਕਰ ਅੱਸੀ ਮਣ ਹੋਏ। ਉਧਰ ਬਾਹਰ ਨਾ ਡੋਲੀਏ। ਜੈਕ ਚੱਲ ਉਹ ਉਤਲੇ ਕਿੱਲੇ ਤੇ ਗੇੜਾ ਲਵਾ ਉਹਨੂੰ। ਇਧਰ ਪਾਲਾਂ 'ਚ ਦੁਬਾਰੇ ਗੇੜਾ ਲਾ ਕੇ ਦੇਖ ਕੇ ਆਇਆ, ਥੋੜੇ ਥੋੜੇ ਟਾਵੇਂ ਟਾਵੇਂ ਦਾਣੇ ਜਿਹੇ ਡਿੱਗਦੇ ਸੀਗੇ। ਤੇ ਚੱਲ ਵੀ ਕਿਉਂ ਮੱਥਾ ਮਾਰਨਾ, ਇੰਨੇ ਕਿ ਤੂੜੀ ਵਾਲੀ ਚ ਆ ਜਾਣਗੇ ਕੋਈ ਚਾਰ।
ਚੱਤੂ ਪਾਣੀ ਵਾਲਾ ਕੈਂਪ ਉਹ ਉੱਥੇ ਲਈ ਵੀਰ ਬਣ ਕੇ ਚੰਗਾ। ਬਾਈ ਜੋ ਕਰਾਂ ਦਮ ਲੈ ਲਓ। ਕਰਦਾ ਗੱਲ ਆ ਕੇ ਤੇਰੇ ਨਾਲ। ਠੀਕ ਹੈ, ਲਿਆ ਲਿਆ ਲਿਆ। ਠੀਕ ਹੈ ਛੋਟੇ। ਹਾਂ ਇੱਥੇ ਲਾਵਾਂਗੇ। ਆ ਪੱਲੀ ਦਾ ਪਾ ਦੇ, ਪੱਲੀ ਦੇ ਪਰ ਕੱਢ ਦੇ ਪੱਲੀ। ਉਹ ਪਿੱਛੇ ਬੋਰਗਾ ਜਾਂਦੀ ਸੀ ਵਾਲੀ। ਠੀਕ ਹੈ। ਤੀਜੀ ਟਰਾਲੀ ਭਰਦੇ ਭਰਦੇ ਮੁੜਿਆ ਤੇ ਹਜੇ ਇੱਕ tractor ਐਡਵਾਂਸ 'ਚ ਖੜਾ ਇੱਥੇ। ਮੰਜਾ ਲੋਡ ਕਰੀਏ ਨਾ ਗੇੜਾ ਦੇ ਆ ਪੀਲਾ ਚਾ। ਉਹ ਹਰੀ ਝੰਡੀ ਆ ਕੇ ਲਾਲ ਆ? ਝੰਡੀ ਹਰੀ ਆ ਕੇ ਲਾਲ ਆ? ਇੱਥੇ ਬਈ ਆਪਣਾ ਪੱਕਾ ਖਾਲ ਹੁੰਦਾ ਸੀ, ਪੱਟ ਕੇ ਨਾਮੋ ਨਿਸ਼ਾਨ ਮਿਟਾਤਾ ਖਾਲ ਦਾ। ਪਾਈਪਲਾਈਨ ਦਾ ਪਾਣੀ ਲਾਇਆ ਕਰਾਂ ਗਵੰਡ ਗਾ। ਹੁਣ ਉੱਡਣ ਲੱਗੀ ਆ ਗਰਦ। ਉਹ ਬਸ।
ਆਓ ਓ ਯਾ ਥੱਲੇ।
ਰਾਤ ਨੂੰ ਲਾਦਾ ਉਹਨਾਂ ਨੇ ਅੱਗੇ ਪਿੱਛੇ ਕਰਾਉਣਾ।
ਹਾਂ, ਤੇ ਚੱਲ ਤਾਣ ਲਿਆ ਚੋਬਰ ਅੱਜ ਛੱਤੂ ਵੀ ਬਾਈ ਲੋਟ ਆ ਗਿਆ ਆਪਣੇ। ਮੈਂ ਕਦੇ ਕਦਾਈ ਆਉਂਦਾ, ਕੁੱਟਿਆ ਭੰਨਿਆ ਲੋਟ ਆ ਜਾਂਦਾ ਹੁੰਦਾਗਾ। ਤੇ ਬਾਕੀ ਆ ਕਣਕ ਘਰੇ ਲਿਆਣੀ ਆ। ਚੋਬਰ ਕਹਿੰਦੇ ਅਸੀਂ ਪੂਰੀ ਮਿਣ ਦਿੰਦੇ ਹੁੰਦੇ ਆ ਪੰਜਾਹ ਕਿਲੋ ਤੇ ਪੰਜਾਹ ਮਣ ਤੇ ਵੀਹ ਕਿਲੋ। ਇੱਕ ਟੈਂਕੀ ਸਾਡੀ ਭਰੀ ਹੁੰਦੀ ਆ। ਮੈਂ ਕਿਹਾ ਦੋ ਦੋ ਟੈਂਕੀਆਂ ਪਾ ਦਿਓ ਘਰੇ ਰੱਖਣ ਨੂੰ, ਮੈਂ ਕਿਹਾ ਵਾਧੂ ਹੈਗੀ, ਸੌ ਮਣ ਘਰੇ ਰੱਖ ਲਈਦੀ ਆ ਉਹਦੀ। ਹੋ ਜੂਗੀ, ਘੱਟ ਨਹੀਂ ਲੱਗਦੀ ਯਾਰ। ਨਾ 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 ਨਾ।
ਟਰਾਲੀਆਂ ਦਾ ਮੂੰਹ ਬੜਾ ਵੱਡਾ,
ਅੱਛਾ ਗਈ
ਟਰਾਲੀਆਂ ਦਾ ਮੂੰਹ ਬੜਾ ਵੱਡਾ ਹੋ ਜਾਂਦਾ।
ਹੋ ਗਈ ਸੌ ਮਣ ਇਹ।
ਤੇ ਹੋਰ ਪਾਉਣੇ ਹੋਰ ਪਵਾ ਲਾ।
ਫਿਰ ਘਰੇ ਜੋਗੀ ਲਾਇਆ ਨਾ, ਥੋੜੀ ਹੋਰ ਪਵਾ ਕੇ ਲੈ ਨੇ। ਉਹ ਬਾ ਉਹ ਸੀਰਿਆ ਲੋਟਾ ਡਾਲੇ ਦੇ ਕਣਕ ਦੇਖੀ, ਕਣਕ ਤਾਂ ਨਹੀਂ ਬਾਹਲੀ ਆਈ ਡਾਲੇ ਤੇ ਯਾਰ। ਉਹ ਤਾਂ ਮੈਂ ਚੈੱਕ ਕਰਕੇ ਆਇਆ ਪਿੱਛੇ। ਸਹੀ ਆ, ਠੀਕ ਹੈ, ਠੀਕ ਹੈ ਜੀ। ਠਹਿਰੀਏ। ਹਾਂ, ਮਾਰਦਾ ਵੜਕਾ।
ਇੱਧਰ ਇੱਧਰ।
ਕਿੰਨਾ ਕੁ ਫਰਕ ਆ?
ਆ ਜਾ, ਪਾਣੀ ਪਿਆ ਦਿੰਨੇ ਤੈਨੂੰ ਖੂਹ ਚੋਂ ਛੱਤੂ। ਤੇ ਗੱਡੀ ਆ ਕੇ ਇੱਧਰ ਛੱਤੂ ਦੇ ਲਾ ਲਈ ਤੇ ਨਾਲ ਭਾਈ ਡਾਕਟਰ ਗੁਰਤੇਜ ਸਿੰਘ ਜੀ। ਕਿਵੇਂ ਆ ਖੂਹ?
ਕਿਹੜੇ ਡਾਕਟਰ ਤਾਂ ਹੁਣ ਤਾਂ ਤੇ ਉਹ ਕੰਮ ਦੀ ਖਿਲਾਰ ਪਈ ਜਦੋਂ ਔਖਾ ਹੀ ਲੱਗਦਾ।
ਔਖਾ ਲੱਗਦਾ ਲੋਟ ਆ। ਖੈਰ ਇਹਨੂੰ ਐਸੀ ਗਰਮੀ 'ਚ ਚੋਆ ਉਤਰ ਜੂ ਕਹਿੰਦਾ। ਮੈਂ ਇਹਨੂੰ ਪਹਿਲਾਂ ਹੀ ਕਿਹਾ ਸੀਗਾ ਮੈਂ ਪੱਟ ਲੈਣਾ ਡੇਰਾ ਉਦੋਂ ਹੈਂ।
ਨਹੀਂ, ਉਹ ਉਤਰਦਾ ਉਤਰਦਾ ਇਹ ਤੋਂ ਪਹਿਲਾਂ ਉਤਰਦਾ ਹੁੰਦਾ ਕਿਰਾ, ਹੁਣ ਚੜਦਾ ਹੁੰਦਾ ਚੋਆ ਜਦੋਂ ਦੁਬਾਰੇ ਆਪਾਂ ਛੱਡ ਲਈਆਂ ਮੋਟਰਾਂ ਹਨਾ।
ਹਾਂ, ਹੁਣ ਤਾਂ ਝੋਨੇ ਵੇਲੇ ਉਤਰੂ ਹੁਣ ਤਾਂ ਫਿਰ।
ਰੌਣੀ ਰੱਪੇ ਨਾ ਨਾ ਰੌਣੀ ਰੱਪੇ ਕਰਨਗੇ ਲੋਕ, ਉੱਤੇ ਉਤਰ ਜਾਣ।
ਨਾ ਖੜਾ ਭਾਈ ਸਾਡਾ ਪਾਣੀ ਦਾ ਚੋਆ ਪੰਦਰਾਂ ਕੁ ਫੁੱਟ ਤੇ,
ਹਾਂ, ਪੰਦਰਾਂ ਕੁ
ਤੇ ਮੋਟਰ ਇਹਦੀ ਹਜੇ ਆਨਲਾਈਨ ਕਰਨ ਵਾਲੀ ਰਹਿੰਦੀ ਆ। ਆਨਲਾਈਨ ਹੁਣ ਬਸ ਇਹ ਜਦੋਂ ਵਿਹਲਾ ਹੋ ਗਿਆ ਇਹਦੇ ਤੇ ਆਪਦੀ ਮੱਛੀ ਵਾਲੀ ਸੈਟਿੰਗ ਬਣਾਉਣੀ ਆ, ਆਹ ਪੱਟ ਪਟਾਈ ਕਰਕੇ ਸਾਰੀ। ਤਾਂ ਕਰਕੇ ਕਈ ਵੀਰ ਕਹਿੰਦੇ ਸੀਗੇ ਪਹਿਲਾਂ ਛੱਤੂ ਦੀ ਮੋਟਰ ਨਹੀਂ ਚੱਲਦੀ, ਕਰਕੇ ਦਿਖਾਈ। ਆ ਜਾ, ਦਮ ਲੈ ਲਾ।
ਮੋਟਰ ਫੇਰ ਹੋਊਗੀ ਨਾ, ਨੌ ਇੰਚੀ ਉਹ ਪਊਗਾ ਨਾਲ ਪਾਈਪ ਪਊਗੀ, ਬੰਦ ਪਾਈਪ ਪਾ ਦਿਆਂਗੇ ਨੌ ਇੰਚ।
ਹਾਂ, ਪੈ ਪੈਪ ਪਾ ਕੇ ਫੇਰ। ਹਾਂਜੀ ਸਰ, ਤੁਸੀਂ ਤਾਂ ਆਪ ਸਿਆਣੇ ਹੋਗੇ।
ਆਏ ਆ ਬਈ ਸੌਦਾ ਪਤਾ ਯਾਰ।
ਆ ਠੀਕ ਹੈ, ਨੌ ਇੰਚ ਪਾਈਪ ਪੈ ਜੂਗੀ, ਨੌ ਇੰਚ ਪਾਈਪ ਲੱਗ ਕੇ ਉਰੇ ਆ ਜੂ ਖੂਹ ਚ, ਖੂਹ ਚ ਮਿੱਟੀ ਪਾ ਦਾਂਗੇ।
ਉਹ ਬੰਦ ਕਰ ਦਾਂਗੇ। ਉਹ ਪਾਣੀ ਹੁਣ ਚੜ ਗਿਆ ਦੁਬਾਰੇ, ਜਮਾ ਸੁੱਕ ਗਿਆ ਸੀ, ਜਮਾ ਇੱਕ ਪਰਸੈਂਟ ਵੀ ਨਹੀਂ ਸੀ।
ਖੂਹ ਬੜਾ ਵੱਡਾ ਬਣਾ ਰੱਖਿਆ ਨੇ। ਠੀਕ ਹੈ ਸਰ। ਇਹ ਭਾਈ ਮਿੱਤਰ ਗੁਰਤੇਜ ਸਿੰਘ, ਇਹ ਕਹਿੰਦਾ ਆਪਾਂ ਨੂੰ ਇਕੱਠੇ ਬਲੌਗ ਬਣਾਉਣ ਦਾ ਦੁਬਾਰੇ ਮੌਕਾ ਨਹੀਂ ਮਿਲਿਆ। ਪਰਸੋਂ ਇਹਦੇ ਤੂੜੀ ਬਣਾਉਂਦੇ ਸੀ, ਜਿਹੜਾ ਤੁਸੀਂ ਕਹਿੰਦੇ ਸੀ ਬਾਈ ਕੀ ਬਚੂਗਾ ਕਿ ਜ਼ਿਆਦਾ ਤੇਲ ਖਪਤ ਹੋ ਰਿਹਾ ਹੈਗਾ। ਤੇ ਬਈ ਮੈਂ ਨਾਲ ਹੀ ਇਹ ਗੱਲ ਦੱਸੀ, ਕਈ ਵਾਰੀ ਬੰਦੇ ਦੀ ਮਜਬੂਰੀ ਹੁੰਦੀ ਸੀ, ਇਹਨੇ ਜਿਵੇਂ ਮੂੰਗੀ ਮਾਂਗੀ ਬੀਜਣੀ ਆ ਵੀ ਬਾਕੀ ਗਵਾਂਢ 'ਚ ਵਾਧਾ ਘਾਟਾ ਚੱਲ ਵੀ ਜਾਂਦਾ। ਇਹ ਗੱਲ ਨਾਲ ਕਹੀ ਸੀ। ਇਹ ਕਹਿੰਦਾ ਤੂੰ ਇਹ ਗੱਲ vlog 'ਚ ਕਰੀ ਸੀਗੀ, ਮੈਂ ਵੀ ਕੁਝ ਗੱਲਾਂ ਕਰਨੀਆਂ ਕਹਿੰਦਾ।
ਨਹੀਂ ਉਹ ਮੈਂ
ਤੇ ਖੜ ਜਾ, ਮਸ਼ੀਨ ਮਾੜੀ ਗਾਹਾਂ ਲੰਘ ਜਾਂਦੇ, ਤੇਰੀ ਵੀ ਸੁਣਵਾਈ ਹੋਊਗੀ। ਕਚਹਿਰੀ ਲੱਗ ਚੁੱਕੀ ਆ ਤੇ ਮਿੱਤਰਾ ਤੂੰ ਗੇੜਾ ਦਬਾਇਆ ਕੀ ਗੱਲ ਕਰਨੀ ਆ ਤੂੰ ਵੀ ਕੋਈ।
ਨਹੀਂ ਫਿਰ ਮੈਂ ਹੁਣ ਐ ਕਹਿਣਾ, ਮੈਂ ਤਾਂ ਵੀ ਮੈਂ ਪੰਜਾਹ ਟਰਾਲੀਆਂ ਬਣਾਉਣੀਆਂ, ਜੇ ਦਸ ਟਰਾਲੀਆਂ ਦੀ ਘੱਟ ਬਚੂਗਾ ਤਾਂ ਮੁੜ ਕੇ ਫਿਰ ਦੋ ਢਾਈ ਲੀਟਰ ਨਾਲ ਵੀ ਭਰੋਗੇ ਨਾ, ਉਹ ਵੀ ਦੱਸੋ।
ਐ ਐਤਕੀ ਜਿਹੇ ਜਿਹਾ ਸੀਜ਼ਨ ਚੱਲ ਰਿਹਾ, ਦੋ ਢਾਈ ਲੀਟਰਾਂ ਤੇ ਨਹੀਂ ਬਣਦੀ ਐਤਕੀ ਤੂੜੀ।
ਚੱਲ ਤਿੰਨ ਸਾਢੇ ਤਿੰਨ ਤੋਂ ਘੱਟ ਤਾਂ ਖੈਰ ਖਾਂਦਾ ਹੀ ਨਹੀਂ।
ਹਾਂ
ਤੇ ਉਹ ਨਹੀਂ ਦੱਸੇਗਾ ਨਾ ਵੀ ਉਦੋਂ ਭਾਈ ਅਸੀਂ ਐ ਪੰਜਾਹ ਬਣਾਵਾਂਗੇ।
ਨਾ ਬਈ, ਨਾਲ ਮੈਂ ਸਪੈਸ਼ਲ ਇਹ ਗੱਲ ਕਹੀ ਸੀ ਕਿ ਚੱਲ ਵੀ ਗਵਾਂਢੀ ਮਿੱਤਰ ਆ, ਚਲ ਉਹਨੂੰ ਵੀ ਮਜਬੂਰੀ ਆ ਵੀ ਛੇਤੀ ਬਾਹਣ ਖਾਲੀ ਕਰਨਾ ਸੀ, ਤਾਂ ਕਰਕੇ ਵੀ ਪਹਿਲਾਂ ਇੱਕ ਦੋ ਦਿਨ ਤਾਂ ਭਾਈ ਐਵੇਂ ਹੁੰਦਾ ਹੀ ਆ, ਤੇਲ ਵੱਧ ਖਾਂਦੇ ਹੁੰਦੇ ਆ ਪਹਿਲੇ ਦੋ ਤਿੰਨ ਦਿਨ। ਹੁਣ ਜਿਵੇਂ ਵੱਢੀ ਗਈ ਸਾਰਿਆਂ ਦੀ ਤੇ ਹੁਣ ਹਵਾ ਲੱਗਦੀ ਨੇ ਤੇ ਨਾਲ ਦੀ ਨਾਲ ਵੀ ਬਾਹਣ ਵੀ ਉਸ ਤੋਂ ਬਾਅਦ ਥੋੜਾ ਜਿਹਾ tractor ਰੈਲਾ ਚੱਲਣ ਲੱਗ ਜਾਂਦਾ ਹੈ।
ਔਰ ਬਾਕੀ ਮੈਂ ਤਾਂ ਬਾਈ ਉਹਦੇ ਵੀ ਰਿਸ਼ਵਤ ਪਨੀਰ ਮਟਰ ਪਨੀਰ ਲੈ ਕੇ ਗਿਆ ਢਾਬੇ ਤੋਂ ਬਣਵਾ ਕੇ ਵੀ ਕਿਤੇ ਭੱਜ ਨਾ ਹੁਣ ਬਰਾਬਰ ਰੱਖੇ।
ਢਾਬੇ ਤੋਂ ਨਹੀਂ, ਘਰੋਂ ਲੈ ਕੇ ਆ ਰਹੀ ਆ।
ਤੇ ਪਨੀਰ ਭਾਈ ਬਾਕੀ ਸਵਾਦ ਸੀਗਾ। ਤੇ ਦੂਜੀ ਗੱਲ, ਮੂੰਗੀ ਕਿਹੜੀ ਬੀਜੇਗਾ?
ਮੂੰਗੀ ਚਾਰ ਸੌ ਇੱਕੀ।
ਮੂੰਗੀ ਚਾਰ ਸੌ ਇੱਕੀ। ਕੀ ਹੋ ਗਿਆ? ਲੋਟਾ ਲੋਟਾ। ਤੇ ਬਾਕੀ ਠੀਕ ਆ, ਗਵਾਂਢੀ ਮਿੱਤਰ ਹੈਗਾ ਬਈ, ਇੰਨਾ ਕੁ ਤਾਂ ਚੱਲਦਾ ਰਹਿੰਦਾ ਗਾ।
ਉਹ ਤਾਂ ਮਜ਼ਾਕ ਚੱਲੀ ਜਾਂਦੇ, ਘਾਟੇ ਵਾਧੇ ਕੁਝ ਨਹੀਂ ਹੁੰਦੇ, ਜਦੋਂ ਪਣਾ ਵੀ ਕਰਨੀ ਕੰਮ ਫਿਰ ਉਹ ਤਾਂ ਹੁਣ ਵੀ।
ਹਾਂ, ਤੇ ਹੁਣ ਤੂੰ ਗੱਡੀ ਤੇਰੀ ਭਰ ਗਈ ਤੇ ਬਹੁਤ ਬਹੁਤ ਅਤੀ ਧੰਨਵਾਦ ਆ।
ਮੈਂ ਜਾਣਾ ਹੁਣ, ਮੈਂ ਬਾਹਰ ਕੇ ਰੁਕ ਜੂ। ਠੀਕ ਹੈ ਜੀ।
ਮਿਲਦੇ ਆ ਬ੍ਰੇਕ ਤੋਂ ਬਾਅਦ। ਤੂੰ ਇੱਥੇ ਖੜਾ ਲਈ ਆ ਕੇ ਇਹਨੂੰ। ਚੰਗਾ ਮਿੱਤਰਾ, ਸ਼ੁਕਰੀਆ, ਮਿਹਰਬਾਨੀ, ਧੰਨਵਾਦ। ਮਿਲਦੇ ਆ ਬ੍ਰੇਕ ਤੋਂ ਬਾਅਦ। ਉਹ ਤੜਕੇ ਵੱਢੋਗੇ ਨਹੀਂ ਵਾਲੀ ਇਹਦੀ? ਠੀਕ ਆ, ਚੰਗਾ। ਚਾਬੀ ਵਿੱਚ ਹੀ ਪਈ ਆ, ਬੰਬੂ ਕਾਟ ਦੇ, ਚਾਬੀ ਵਿੱਚ ਪਈ ਆ। ਹਾਂ ਮਿੱਤਰਾ, ਖੁਸ਼ ਆ?
ਮੁੱਕਾ ਮੁੱਕਾ
ਕਿੰਨਾ ਝਾੜ ਕਹਿਣਾ ਚਾਹੇਗਾ?
ਝਾੜ ਵਾਧੂ ਆ, ਸੁੱਖਣਾ ਰੱਬ ਦੀ ਮਿਹਰ ਆ।
ਕਹਾ ਡੰਗ ਪਹਿਲਾਂ ਨਾ।
ਆਪਾਂ ਤਾਂ ਪੰਜਾਹ ਕਿਲੋ ਪਾਉਣੇ ਆ, ਪੰਜਾਹ ਕਿਲੋ ਤੋਂ ਪੰਜਾਹ ਮਣ ਤੋਂ ਟੱਪ ਜਾਂਦੀ ਆ, ਹੋਰ ਆਪਾਂ ਕੀ ਭਾਲਦੇ ਆ।
ਹਾਂ, ਲੋਟ। ਤੇ ਦੂਜਾ ਉਹ ਉਹ ਆ ਬਸੇ ਵੇ, ਤੇ ਦੂਜਾ ਖਰਚ ਯਾਦ ਨਹੀਂ ਉਹਦਾ।
ਕੋਈ ਨਹੀਂ, ਕੋਈ ਨੀ। ਉਹ ਖਰਚ ਖੁਰਚ ਤਾਂ ਹੁੰਦਾ ਹੀ ਰਹਿੰਦਾ ਹੈ, ਕਣਕਾਂ ਤੇ ਕਿੰਨਾ ਖਰਚ ਹੁੰਦਾ।
ਗੁਰਤੇਜ ਦਾ ਫੋਨ ਆਈ ਜਾਂਦਾ ਵਿੱਚ। ਤੇ ਬਾਕੀ ਲੋਟ ਆ ਬਾਈ, ਮਾਹੌਲ ਸੋਹਣਾ ਰਿਹਾ ਦਿਨ ਅੱਜ ਦਾ ਰੱਬ ਦੀ ਕਿਰਪਾ ਨਾਲ। ਤੇ ਪਰ ਮੌਸਮ ਇਹ ਜਿਹਾ ਹੋ ਰਿਹਾ ਗਾ, ਵਿੱਚ ਦੀ ਕੋਈ ਕੋਈ ਹਲਕੀ ਹਲਕੀ ਟਾਵੀਂ ਟੱਲੀ ਜੀ ਕਣੀ ਵੀ ਡਿੱਗ ਕੇ ਹਟੀ ਹੈਗੀ। ਤੇ ਉਹ ਸੀਜ਼ਨ ਆ ਜ਼ੋਰ ਫੜ ਗਿਆ ਆਣ ਜਮਾਂ। ਤਾਂ ਸਕਰੀਨ ਤੇ ਬਿਲਕੁਲ ਸੈਂਟਰ ਤੇ ਆਹ ਕਮਾਨ ਚੱਲੀ ਜਾਂਦੀ, ਆਹ ਕਮਾਨ ਚੱਲੀ ਜਾਂਦੀ ਆ। ਇਹ ਤਾਂ ਆਪਣੇ ਕੋਲੋਂ ਗਈ ਆ ਇੱਕ, ਇੱਧਰ ਪਿੱਛੇ ਕਰ ਦਿਖਾਈ ਜਾਂਦੀ ਆ, ਦੋ ਇੱਧਰ, ਇੱਥੇ ਨੇੜੇ ਨੇੜੇ ਪੰਜ ਛੇ ਚੱਲੀ ਜਾਂਦੀਆਂ ਸੀਗੀਆਂ। ਤੇ ਬਾਕੀ ਤੁਸੀਂ ਦੱਸ ਦਿਓ ਬਾਈ ਕਿੱਥੇ ਦੇਖ ਰਹੇ ਹੋ ਤੇ ਕਿਵੇਂ ਆ ਤੁਹਾਡਾ ਸੀਜ਼ਨ ਨੇ ਜ਼ੋਰ ਫੜਿਆ ਕਿ ਨਾ। ਫਿਲਹਾਲ ਘਰੇ ਚੱਲਦੇ ਆ ਕਿ ਨਹੀਂ, ਜਿਹਦੇ ਦੋ ਢਾਈ ਕਿੱਲੇ ਖੜੇ ਹੈਗੇ, ਉਹ ਵੀ ਸ਼ਾਇਦ ਵੱਢਣ ਦਾ ਮਾਹੌਲ ਬਣਾ ਲਿਆ, ਨਹੀਂ ਪਤਾ ਤੜਕੇ ਵੱਢੇ ਕੀ ਬਣੇ।
ਵੱਢਣ ਦਾ ਮਾਹੌਲ ਉਹ ਹੈ, ਇਹ ਕਹਿੰਦਾ ਮੈਂ ਦੋ ਕਿੱਲੇ ਵੱਢ ਕੇ ਟਾਈਮ ਬਚਿਆ, ਹੁਣ ਦੋ ਕਿੱਲੇ ਜੀਤੀ ਦੇ ਵੱਢਣੇ ਆ, ਰਾਹਦਾਰੀ ਵਾਲੀ ਉਧਰ ਜਾਣਾ ਦੂਜੇ ਪਾਸੇ।
ਚਲੋ ਰਾਹ 'ਚ ਜਾਂਦੇ ਜਾਂਦੇ ਵੱਢ ਕੇ ਜਾਣਗੇ ਤੇ ਤੜਕੇ ਤੇ ਜਾਊ ਗੱਲ ਤੇਰੀ, ਲੇਟ ਹੋ ਜਾਏਗਾ।
ਹਾਂ, ਤੜਕੇ ਤੇ ਜਾਊ।
ਤੇ ਫਿਲਹਾਲ ਸਮਾਪਤੀ ਆਪਣੇ ਅੱਜ ਦੇ ਪ੍ਰੋਗਰਾਮ ਦੀ। ਤੇ ਖੈਰ ਸੁੱਖ ਰਾਜੀ ਬਾਜੀ, ਜੁੜੇ ਰਹੋ ਚੈਨਲ ਦੇ ਨਾਲ, ਲਾਈਕ ਸ਼ੇਅਰ subscribe ਕਰ ਦਿਓ ਤੇ ਸਾਫ ਸੁਥਰੇ ਬਲੌਗ ਤੁਹਾਨੂੰ ਦੇਖਣ ਨੂੰ ਮਿਲਦਾ ਰਹੂਗਾ, ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ। ਠੀਕ ਆ ਬਾਈ,
ਲਾਈਕ ਤਾਂ ਬਈ ਬਿਨਾਂ ਆਖੇ ਕਰਦਿਆ ਕਰੋ, ਕੋਈ ਗੰਦ ਮੰਦ ਤਾਂ ਆਉਂਦਾ ਹੀ ਨਹੀਂ, ਸਿੱਧੀਆਂ ਸੱਚੀਆਂ ਵੀਡੀਓ ਆਉਂਦੀਆਂ ਸਾਰੀਆਂ।
ਮਿਹਰਬਾਨੀ ਬਾਈ। ਤੇ ਸਾਫ ਸੁਥਰਾ ਜੱਟ ਸੌਦਾ ਹੁੰਦਾ ਆਪਣਾ। ਤੇ ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।